ਲੋਕ ਸਭਾ ਚੋਣਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੀ ਭੂਮਿਕਾ ਨੂੰ ਲੈ ਕੇ ਬੜੇ ਸ਼ੰਕੇ ਪਾਏ ਜਾ ਰਹੇ ਨੇ। ਨਵਜੋਤ ਸਿੰਘ ਸਿੱਧੂ ਇਸ ਵੇਲੇ IPL ਦੀ ਕਮੈਂਟਰੀ 'ਚ ਰੁੱਝੇ ਹੋਏ ਨੇ, ਪਰ ਸਿਆਸੀ ਪਿੱਚ ਦੇ ਉੱਤੇ ਉਹਨਾਂ ਦੀ ਉਡੀਕ ਕੀਤੀ ਜਾ ਰਹੀ ਹੈ। ਕਾਂਗਰਸ ਦੇ ਅੰਦਰ ਇਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਆਖਿਰਕਾਰ ਇਹਨਾਂ ਚਰਚਾਵਾਂ ਨੂੰ ਲੈ ਕੇ ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇੱਕ ਬਿਆਨ ਦਿੱਤਾ ਹੈ ਕਿ ਆਉਂਦੀਆਂ ਲੋਕ ਸਭਾ ਚੋਣਾਂ ਜੋ ਕਿ ਮਾਹੌਲ ਬਣ ਚੁੱਕਿਆ, ਉਹਨਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਕੀ ਕਰਨਗੇ, ਕੀ ਨਹੀਂ ਕਰਨਗੇ, ਇਸ ਬਾਰੇ ਰਾਜਾ ਵੜਿੰਗ ਨੇ ਗੱਲ ਸਪਸ਼ਟ ਕਰ ਦਿੱਤੀ ਹੈ। ਰਾਜਾ ਵੜਿੰਗ ਨੇ ਆਖਿਆ ਕਿ ਨਵਜੋਤ ਸਿੰਘ ਸਿੱਧੂ ਸਾਰੇ ਉਮੀਦਵਾਰਾਂ ਦਾ ਪ੍ਰਚਾਰ ਕਰਨਗੇ। ਰਾਜਾ ਵੜਿੰਗ ਨੇ ਸਿੱਧੂ ਬਾਰੇ ਹੋਰ ਕੀ ਕੁਝ ਆਖਿਆ, ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਗੱਲ ਇਹ ਹੈ, ਸਰਦਾਰ ਨਵਜੋਤ ਸਿੰਘ ਸਿੱਧੂ ਜੀ ਦੀ ਜਿਸ ਵੀ ਭੂਮਿਕਾ ਜੋ ਵੀ ਰਹੇਗੀ, ਕਿਉਂਕਿ ਉਹ ਸਾਡੇ PCC ਦੇ ਪ੍ਰਧਾਨ ਵੀ ਰਹੇ ਨੇ, ਕਾਂਗਰਸ ਪਾਰਟੀ ਦੇ ਵਰਿਸ਼ਠ ਲੀਡਰ ਨੇ, ਉਹਨਾਂ ਦੀ ਭੂਮਿਕਾ ਬਾਰੇ ਮੈਨੂੰ ਲੱਗਦਾ ਹੈ ਨਵਜੋਤ ਸਿੰਘ ਸਿੱਧੂ ਸਾਹਿਬ ਤੋਂ ਅਗਰ ਤੁਸੀਂ ਪੁੱਛੋਗੇ ਤਾਂ ਉਹ ਜ਼ਿਆਦਾ ਕਲੀਅਰ ਹੋਊਗਾ। ਹਾਂ, ਮੈਨੂੰ ਪੂਰਨ ਉਮੀਦ ਹੈ ਕਿ ਉਹ ਕਾਂਗਰਸ ਪਾਰਟੀ ਦੇ ਤਮਾਮ ਉਮੀਦਵਾਰਾਂ ਵਾਸਤੇ ਆਉਣ ਵਾਲੇ ਸਮੇਂ 'ਚ ਪ੍ਰਚਾਰ ਕਰਨਗੇ ਤੇ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਕਾਮਨਾ ਕਰਨਗੇ, ਇਹ ਮੈਂ ਉਮੀਦ ਕਰਦਾ।
ਤਾਂ ਤੁਸੀਂ ਸੁਣ ਹੀ ਲਿਆ ਕਿ ਰਾਜਾ ਵੜਿੰਗ ਨੇ ਸਾਫ਼ ਕਰ ਦਿੱਤਾ ਹੈ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਆ ਉਹ ਆਉਂਦੇ ਸਮੇਂ 'ਚ ਸਾਰੇ ਉਮੀਦਵਾਰਾਂ ਦਾ ਪ੍ਰਚਾਰ ਕਰਨਗੇ। ਨਾਲ ਹੀ ਰਾਜਾ ਵੜਿੰਗ ਨੇ ਵੀ ਆਖਤਾ ਕਿ ਜਿਹੜਾ ਉਹਨਾਂ ਦੀ ਕੀ ਭੂਮਿਕਾ ਹੋਣੀ ਹੈ, ਕਿਵੇਂ ਦੀ ਭੂਮਿਕਾ ਹੋਣੀ ਹੈ, ਕਿਸ ਤਰ੍ਹਾਂ ਨਾਲ ਉਹ ਕੀ ਕਰਨਗੇ, ਇਹਦੇ ਬਾਰੇ ਤਾਂ ਨਵਜੋਤ ਸਿੰਘ ਸਿੱਧੂ ਬਿਹਤਰ ਦੱਸ ਸਕਦੇ ਆ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਆਖਿਰਕਾਰ ਐਡਾ ਵੱਡਾ ਲੀਡਰ ਹੋਵੇ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਸਾਬਕਾ ਪ੍ਰਧਾਨ ਹੋਵੇ, ਪੰਜਾਬ ਦਾ ਸਾਬਕਾ ਵਜ਼ੀਰ ਹੋਵੇ ਅਤੇ ਉਹ ਇਸ ਤਰ੍ਹਾਂ ਨਾਲ ਅਚਾਨਕ ਕਮੈਂਟਰੀ ਕਰਨ ਚਲਿਆ ਜਾਵੇ। ਬੇਸ਼ੱਕ ਕਿਹਾ ਜਾਂਦਾ ਹੈ ਕਿ ਉਹਨਾਂ ਦੇ ਜਿਹੜਾ ਉਹ ਆਰਥਿਕ ਸਥਿਤੀਆਂ ਇਸ ਪ੍ਰਕਾਰ ਦੀਆਂ ਸਨ ਕਿ ਉਹਨਾਂ ਨੂੰ ਕੁਛ ਨਾ ਕੁਛ ਕਰਨਾ ਪੈਣਾ ਸੀ, ਕਿਉਂਕਿ ਉਹਨਾਂ ਦੀ ਪਤਨੀ ਨੇ ਜਿਹੜੇ ਡਾਕਟਰ ਨਵਜੋਤ ਕੌਰ ਸਿੱਧੂ ਉਹ ਕੈਂਸਰ ਨਾਲ ਜੂਝ ਰਹੇ ਨੇ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਗੱਲਾਂ ਕੀਤੀਆਂ ਜਾਂਦੀਆਂ ਰਹੀਆਂ ਨੇ। ਪਰ ਇਹ ਤਾਂ ਗੱਲ ਹੈਰਾਨ ਕਰਨ ਵਾਲੀ ਹੈ ਕਿ ਉਹ ਆਏ ਆਪਣੇ ਚੁਣਿੰਦਿਆਂ ਜਿਹੜੇ ਉਹਨਾਂ ਦੇ ਨੇੜਲੇ ਆਗੂ ਹੈ ਜਾਂ ਉਹਨਾਂ ਦੀ ਸਿੱਧੂ ਜੁੰਡਲੀ ਕਹਿ ਲਈਏ, ਉਹਦੇ ਨਾਲ ਮੀਟਿੰਗ ਕਰਦੇ ਨੇ। ਉੱਥੇ ਵੀ ਕਹਿੰਦੇ ਕਾਫੀ ਗਹਿਮਾ ਗਹਿਮੀ ਹੋਈ। ਉਸ ਤੋਂ ਬਾਅਦ ਉਹ ਚੁੱਪ ਚਪੀਤੇ ਚਲੇ ਜਾਂਦੇ ਆ, ਨਾ ਕੋਈ ਮੀਡੀਆ ਨਾਲ ਗੱਲਬਾਤ, ਨਾ ਕੁਝ ਹੋਰ। ਤਾਂ ਇਸ ਨੂੰ ਲੈ ਕੇ ਸ਼ੰਕੇ ਲਗਾਤਾਰ ਬਣੇ ਹੋਏ ਨੇ। ਰਾਜਾ ਵੜਿੰਗ ਦੀ ਗੱਲ ਕਦੋਂ ਸੱਚ ਹੁੰਦੀ ਹੈ ਤਾਂ ਸਮਾਂ ਦੱਸੇਗਾ, ਪਰ ਇਸ ਵੇਲੇ ਕਿਹਾ ਜਾਂਦਾ ਹੈ ਕਿ ਕੁਝ ਕੁ ਉਮੀਦਵਾਰ ਨਵਜੋਤ ਸਿੰਘ ਸਿੱਧੂ ਦੇ ਨੂੰ ਪ੍ਰਚਾਰ ਕਰਾਉਣ ਦੇ ਲਈ ਤਰਲੋ ਮੱਛੀ ਹੋ ਰਹੇ ਨੇ ਅਤੇ ਉਹ ਕਿ ਚਾਹੁੰਦੇ ਨੇ ਕਿ ਨਵਜੋਤ ਸਿੰਘ ਸਿੱਧੂ ਉਹਨਾਂ ਦਾ ਪ੍ਰਚਾਰ ਕਰਨ। ਪਰ ਫਿਲਹਾਲ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਸਥਿਤੀਆਂ ਲਗਾਤਾਰ ਬਦਲਦੀਆਂ ਨਜ਼ਰ ਆ ਰਹੀਆਂ ਨੇ। ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਸਥਿਤੀਆਂ ਲਗਾਤਾਰ ਜਿਹੜੀਆਂ ਉਹ ਕਰਵਟ ਲੈਂਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ। ਇਸੇ ਨਾਲ ਹੀ ਵੱਡੀ ਗੱਲ ਇਹ ਹੈ ਕਿ ਜਿੱਦਣ ਮੀਟਿੰਗ ਕੀਤੀ ਗਈ ਨਵਜੋਤ ਸਿੰਘ ਸਿੱਧੂ ਦੇ ਘਰ ਦੇ ਵਿੱਚ ਜਿਹੜੇ ਸਿੱਧੂ ਧੜੇ ਦੇ ਆਗੂ ਨੇ ਕਾਂਗਰਸ ਦੇ, ਉਹਨਾਂ ਦੇ ਵੱਲੋਂ, ਤਾਂ ਉੱਥੇ ਇਹ ਗੱਲ ਬੜੇ ਜ਼ੋਰ ਨਾਲ ਚੁੱਕੀ ਗਈ। ਨਾਰਾਜ਼ਗੀ ਸੀਗੀ ਆਗੂਆਂ ਦੇ ਅੰਦਰ ਕਿ ਬਈ ਜਿਹੜੇ ਕਾਂਗਰਸ ਧੜੱਲੇ ਨਾਲ ਸਾਡੇ ਜਿਹੜੇ ਸਾਡੇ ਧੜੇ ਦੇ ਆਗੂ ਨੇ ਉਹਨਾਂ ਨੂੰ ਸਸਪੈਂਡ ਕਰ ਰਹੀ ਹੈ, ਦੂਜੇ ਪਾਸੇ ਸਾਨੂੰ ਚੋਣ ਪ੍ਰਚਾਰ ਦੇ ਲਈ ਵੀ ਸੱਦਿਆ ਜਾ ਰਿਹਾ, ਇਹ ਤਾਂ ਸਥਿਤੀ ਨਹੀਂ ਬਣਦੀ। ਤਾਂ ਰਾਜਾ ਵੜਿੰਗ ਨੇ ਕਿਹਾ ਇਸ ਮਾਮਲੇ ਦੇ ਵਿੱਚ ਕਿ ਜੇਕਰ ਆਗੂ ਜਿਹੜੇ ਨੇ ਉਹ ਕਾਂਗਰਸ ਪਾਰਟੀ ਦਾ ਕੰਮ ਕਰਨਗੇ, ਕਾਂਗਰਸ ਪਾਰਟੀ ਦਾ ਝੰਡਾ ਚੁੱਕਣਗੇ ਤਾਂ ਉਹਨਾਂ ਨੂੰ ਜ਼ਰੂਰ ਬਹਾਲ ਕੀਤਾ ਜਾਊਗਾ। ਜੇਕਰ ਉਹ ਇਹਨਾਂ ਚੋਣਾਂ 'ਚ ਵਧੀਆ ਕੰਮ ਕਰਨਗੇ ਤਾਂ ਉਹ ਬਹਾਲ ਹੋਣਗੇ, ਇਹ ਗੱਲ ਸਾਫ਼ ਕੀਤੀ ਗਈ ਹੈ। ਪਰ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਦਾ ਧੜਾ ਬੜੀਆਂ ਮੁਸ਼ਕਲਾਂ ਪੈਦਾ ਕਰਦਾ ਹੋਇਆ ਹਜੇ ਵੀ ਨਜ਼ਰ ਆ ਰਿਹਾ ਕਾਂਗਰਸ ਦੇ ਅੰਦਰ। ਕਾਂਗਰਸ ਦੇ ਅੰਦਰ ਨਵਜੋਤ ਸਿੰਘ ਸਿੱਧੂ ਦਾ ਧੜਾ ਇੰਜ ਪ੍ਰਤੀਤ ਹੁੰਦਾ ਕਿ ਜਿਵੇਂ ਅਰਾਜਕ ਇੱਕ ਗਰੁੱਪ ਹੋਵੇ, ਉਹ ਮਨਮਰਜ਼ੀ ਕਰਦਾ, ਜਿਵੇਂ ਜੀ ਕਰਦਾ ਉਵੇਂ ਕਰਦਾ, ਕੋਈ ਪਾਰਟੀ ਦਾ ਅਨੁਸ਼ਾਸਨ ਨਹੀਂ। ਇਕੱਲਾ ਨਵਜੋਤ ਸਿੰਘ ਸਿੱਧੂ ਦਾ ਧੜਾ ਨਹੀਂ, ਧੜੇ ਹੋਰ ਵੀ ਕਈ ਅਜਿਹਾ ਕੰਮ ਕਰਦੇ ਨੇ, ਪਰ ਇਹ ਧੜਾ ਹਾਈਲਾਈਟ ਬਹੁਤ ਜ਼ਿਆਦਾ ਹੁੰਦਾ ਰਿਹਾ ਹੈ।